ਉਹ ਉਹ ਵੀ ਭਗਵਾਨ ਕੋਲੇ ਨਾਤੀ ਅਭਾਰ ਕਰਦਾ ਜੋ ਇਹ ਸੇਵਾ ਦਾ ਮੌਕਾ ਮੈਂ ਕਹੂੰਗਾ ਸੇਵਾ ਇੱਕ ਸੇਵਾ ਸੀ ਅੱਜ ਮੈਂ ਆਪਣੇ ਹਲਕਾ ਖੰਨਾ ਦੇ ਵਿੱਚ ਰੈਂਡਮਲੀ ਅੱਜ ਉਹਦੇ ਵਿਜ਼ਿਟ ਕੀਤੀ ਆ ਸਿਵਲ ਹਸਪੀਟਲ ਖੰਨਾ ਤਾਂ ਜੋ ਦੇਖਿਆ ਜਾਵੇ ਕਿ ਸਾਡੇ ਹਸਪੀਟਲ ਦੇ ਵਿੱਚ ਇਸ ਕਿਸਮ ਦੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ एवरीथिंग ਇਜ਼ ਓਕੇ ਪੂਰੇ ਪੇਂਟ ਦਾ ਕੰਮ ਚੱਲ ਰਿਹਾ ਸੀਗਾ ਜਿਹੜੀ ਕਿ ਪਿਛਲੇ ਬਹੁਤ ਲੰਬੇ ਸਮੇਂ ਦੀ ਡਿਮਾਂਡ ਸੀ ਇਹਦੀ ਫਰਨੀਚਰਿੰਗ ਕੀਤੀ ਹੋਈ ਹੋ ਹਸਪੀਟਲ ਦੀ ਤੁਸੀਂ ਦੇਖ ਸਕਦੇ ਹੋ ਸਾਰੀ ਬਿਲਡਿੰਗ ਨੂੰ ਬੜੇ ਵੱਡੇ ਯੂਨਿਟਸ ਕਰਦੇ ਉੱਤੇ ਪੇਂਟ ਦਾ ਕੰਮ ਚੱਲ ਰਿਹਾ ਬਾਹਰੋਂ ਹੋ ਚੁੱਕੇ ਐ ਅੰਦਰੋਂ ਪੇਂਟ ਦਾ ਕੰਮ ਹੁਣ ਚੱਲ ਰਿਹਾ ਹੈ ਤੇ ਇਸ ਤੋਂ ਇਲਾਵਾ ਮੈਂ ਅਜੂਰੇ ਆ ਕੇ ਮਰੀਜ਼ਾਂ ਨੂੰ ਹਾਲ-ਚਾਲ ਪੁੱਛਿਆ ਜੀ ਇਹਨਾਂ ਦਾ ਉਹ ਟ੍ਰੀਟਮੈਂਟ ਪੇਸ਼ੈਂਟਸ ਦਾ ਹੋਇਆ ਹੈ ਉਰੇ ਦਰਦਮਰੀਜ਼ ਮੈਂ ਐਸੇ ਮਿਲਿਆ ਇਹਨਾਂ ਦੀ ਅਕਸੀਡੈਂਡਮ ਦੀ ਚੈਕਿੰਗ ਦੇ ਵਿੱਚ ਦਾ ਟੈਕ ਕੀਤਾ ਜਿਨ੍ਹਾਂ ਦੀ ਪਤਰੀ ਜਿਹੜੀ ਪੱਤੇ ਦੀ ਪਤਰੀ ਹੁੰਦੀ ਹੈ ਉਹਦੇ ਆਪਰੇਸ਼ਨ ਕੀਤੇ ਗਏ ਹਨ ਡਾਕਟਰ ਸਾਹਿਬ ਦੁਆਰਾ ਲੈਪਰੋਸਕੋਪਿਕ ਜਿਹਨੂੰ ਟੂਰਬੀਨ ਨਾ ਕਹਿੰਦੇ ਲੈਪਰੋਸਕੋਪਿਕ ਤੋਂ ਉਹਨਾਂ ਦੇ ਟੂਰਬੀਨ ਦੀ ਨਾਲ ਆਪਰੇਸ਼ਨ ਕਰਕੇ ਪਤਰੀਆਂ ਕੱਢੀਆਂ ਗਈਆਂ ਇੱਕ ਮਰੀਜ਼ ਨੂੰ ਅੱਜ ਡਿਸਚਾਰਜ ਵੀ ਕੀਤਾ ਜਾ ਰਿਹਾ ਹੈ ਮੈਂ ਉਹਨਾਂ ਤੋਂ ਫੀਡਬੈਕ ਲਈ ਬੜੇ ਖੁਸ਼ ਨੇ ਐਦਾਂ ਇੱਕ ਡਿਲੀਵਰੀ ਦਾ ਕੇਸ ਜਿਹੜਾ ਹੋਇਆ ਹੈ ਉਹ ਕਹਿੰਦੇ ਸਾਡੀ ਦੇ ਜਿਹਨੇ ਬੱਚੀ ਹੋਈ ਹੈ ਮੈਂ ਉਹਨੂੰ ਵੀ ਪੁੱਛਿਆ ਮੈਂ ਕਿਹਾ ਵੀ ਤੁਸੀਂ ਕਿੰਨਾ ਮਹਿਸੂਸ ਕਰਦੇ ਹੋ ਉਹ ਕਹਿੰਦੇ ਵੀ ਅਸੀਂ ਲੁਧਿਆਣਾ ਛੱਡ ਕੇ ਅਸੀਂ ਖੰਨੇ ਅੱਜ ਸਿਵਲ ਹਸਪੀਟਲ ਦੇ ਵਿੱਚ ਇਲਾਜ ਕਰਾਣ ਲਈ ਆਏ ਆਂ ਔਰ ਬੜੀ ਕਹਿੰਦੇ ਸਾਨੂੰ ਖੁਸ਼ੀ ਹੈ ਕਿ ਸਾਨੂੰ 85000 ਰੁਪਏ ਦਾ ਖਰਚਾ ਪ੍ਰਾਈਵੇਟ ਹਸਪੀਟਲ 'ਚ ਦੱਸਿਆ ਗਿਆ ਸੀਗਾ ਔਰ ਸਰਜਰੀ ਦਾ ਜਿਹੜਾ ਕਿ ਅਸੀਂ ਸਿਵਲ ਹਸਪੀਟਲ ਦੇ ਵਿੱਚ 1 ਰੁਪਿਆ ਵੀ ਨਹੀਂ ਲੱਗਦਾ ਨਾ ਈਵਨ ਦਾ ਸਿੰਗਲ ਪੈਣੀ 1 ਰੁਪਏ ਤੁਸੀਂ ਵੀ ਉਹਦਾ ਵੀ ਕਵਰੇਜ ਕੀਤੀ ਹੈ ਤੋਂ ਤੁਸੀਂ ਮੈਂ মিডিਆ ਨੂੰ ਵੀ ਚਾਹੂੰਗਾ ਉਸੀ ਲੋਕਤੰਤਰ ਦਾ ਚੌਥਾ ਸਾਮੋਹ ਨੇ ਸੋ ਇਹ ਜਿਹੜਾ ਪੰਜਾਬ ਦੇ ਅੰਦਰ ਜਿਹੜੀ ਇਹ ਜਿਵੇਂ ਸਿੱਖਿਆ ਕ੍ਰਾਂਤੀ ਚੱਲ ਰਹੀ ਹੈਵੇਂ ਸਿਹਤ ਕ੍ਰਾਂਤੀ ਵੀ ਚੱਲ ਰਹੀ ਹੈ ਸੋ ਜੋ ਸਿਹਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦੀ ਸਰਕਾਰ ਨੇ ਜਿੰਨੇ ਵੱਡੇ ਇਨੀਸ਼ੀਏਟਿਵ ਲੱਤੇ ਨੇ ਡਾਕਟਰ ਬਲਬੀਰ ਸਿੰਘ ਜੀ ਜੋ ਹੈਲਥ ਮਿਨਿਸਟਰ ਸਾਹਿਬ ਨੇ ਜੋ ਉਹਨਾਂ ਦੀ ਰਹਿਨਮਾਈ ਤੇ ਡਿਪਾਰਟਮੈਂਟ ਚੱਲ ਰਿਹਾ ਜੋ ਇਨੀਸ਼ੀਏਟਿਵ ਲੱਤੇ ਗਏ ਨੇ ਬੜੀ ਬਾਕਮਾਲ ਨੇ ਬੜੀਆਂ ਅੱਛੀਆਂ ਫੈਸਿਲਿਟੀਆਂ ਪੂਰੇ ਮਿਲਣ ਲੱਗੀਆਂ ਤੇ ਇਸ ਤੋਂ ਇਲਾਵਾ ਜਿੰਨਾ ਡਾਕਟਰੀ ਇਲਾਜ ਹੈ ਮੈਡੀਸਿਨਸ ਨੇ ਟੈਸਟ ਨੇ ਆਲਮੋਸਟ ਆਲਮੋਸਟ ਸਾਰੇ ਦੇ ਸਾਰੇ ਫ੍ਰੀ ਕੀਤੇ ਹੋਏ ਨੇ ਸਰਕਾਰ ਨੇ ਕੋਈ ਫੀਸ ਨਹੀਂ ਕਿਸੇ ਕਿਸਮ ਦੀ ਜੋ ਜਿਹਦੇ ਨਾਲ ਲੱਖਾਂ ਹੀ ਲੋਕਾਂ ਨੂੰ ਲੱਖਾਂ ਹੀ ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਬੈਨੀਫਿਟ ਹੈ ਮਿਲਦਾ ਮੇਰੇ ਨਾਲ ਐਸਐਮਓ ਬਲਿੰਦਰ ਸਿੰਘ ਜੀ ਪਸੀਨ ਸਾਹਿਬ ਬੈਠੇ ਨੇ ਸੋ ਚੰਗਾ ਹਸਪੀਟਲ ਸਾਡਾ ਜਿਹੜਾ ਹੈਗਾ 130 ਬੈਡਡ ਹਸਪੀਟਲ ਹੈ 130 ਬੈਡਡ ਹਸਪੀਟਲ ਸਾਡਾ ਖੰਨੇ ਦਾ ਬਹੁਤ ਵਧੀਆ ਵਰਕ ਕਰ ਰਿਹਾ ਹੈ ਤੋ ਟਾਈਮ ਟਾਈਮ ਸਰ ਮੈਂ ਉਹ ਗਏ ਅਕਸਰ ਆਂਦਾ ਰਹਿੰਨਾ ਵਿਜ਼ਿਟ ਕਰਦਾ ਰਹਿੰਨਾ ਤੋ ਹੋਰ ਵੀ ਅੱਗੇ ਨੂੰ ਜਿਹੜੀਆਂ ਕੋਈ ਹੋਰ ਜ਼ਰੂਰਤਾਂ ਹੋਣਗੀਆਂ ਸੇਰੀਆਂ ਪੂਰੀਆਂ ਕਰਦੇ ਆਂ ਧੰਨਵਾਦ